ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਇਸ YouTube channel ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ E T T ਉਨਾਹਠ ਚੁਰਾਨਵੇਂ ਦੇ ਸੰਬੰਧ ਵਿੱਚ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ, E T T ਉਨਾਹਠ ਚੁਰਾਨਵੇਂ ਦਾ ਕੱਲ੍ਹ ਨੂੰ joining ਲੈਟਰ ਵੰਡਿਆ ਜਾਣੇ ਨੇ, ਫੰਕਸ਼ਨ ਕਰਵਾਇਆ ਜਾ ਰਿਹਾ, ਜਿਸ ਦੇ ਵਿੱਚ ਸ਼੍ਰੀ ਭਗਵੰਤ ਮਾਨ ਵੱਲੋਂ joining ਲੈਟਰ ਵੰਡੇ ਜਾਣੇ ਨੇ, ਜਿਸ ਵਿੱਚ ਸੱਤ ਸੌ Candidate ਨੂੰ ਬੁਲਾਇਆ ਗਿਆ ਹੈ। ਤੇ ਸੱਤ ਸੌ Candidate ਵੱਲੋਂ, ਬਹੁਤ ਸਾਰੇ Candidate ਵੱਲੋਂ ਆਪਾਂ ਨੂੰ ਮੈਸੇਜ ਆ ਰਿਹਾ ਸੀ ਵੀ ਸਰ, ਕਿਹੜੇ ਕਿਹੜੇ ਡਾਕੂਮੈਂਟ ਨਾਲ ਲੈ ਕੇ ਜਾਣੇ ਨੇ। ਤਾਂ ਇਸ ਦੇ ਸੰਬੰਧ ਵਿੱਚ ਆਪਾਂ ਗੱਲ ਕਰਾਂਗੇ ਵੀ ਕਿਹੜੇ ਕਿਹੜੇ ਤੁਸੀਂ ਡਾਕੂਮੈਂਟ ਨਾਲ ਲੈ ਕੇ ਜਾਣੇ ਨੇ joining ਲੈਟਰ ਲੈਣ ਸਮੇਂ। ਤਾਂ ਇਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਬਟਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਅਪਡੇਟ ਤੁਹਾਡੇ ਤੱਕ ਸਮੇਂ ਸਿਰ ਪਹੁੰਚਦੀ ਰਹੇ, ਕਿਉਂਕਿ ਇਸ ਚੈਨਲ ਤੇ ਭਰਤੀਆਂ ਨਾਲ ਸੰਬੰਧਿਤ ਕੋਈ ਵੀ ਜਾਣਕਾਰੀ ਹੋਵੇ ਤਾਂ ਉਸ ਦੀ ਅਪਡੇਟ ਇਸ ਚੈਨਲ ਤੇ ਪ੍ਰੋਵਾਈਡ ਕਰਵਾ ਦਿੱਤੀ ਜਾਂਦੀ ਹੈ। ਤਾਂ ਅੱਜ ਆਪਾਂ ਗੱਲ ਕਰਦੇ ਹਾਂ ਉਨਾਹਠ ਚੁਰਾਨਵੇਂ ਦਾ ਸਵੇਰੇ ਜਿਹੜਾ ਇੱਕ ਤਰੀਕ ਦਾ, ਇੱਕ ਅਪ੍ਰੈਲ ਦਾ ਫੰਕਸ਼ਨ ਹੋ ਰਿਹਾ ਤੇ ਉਸ ਦੇ ਵਿੱਚ ਕੀ ਕੀ ਡਾਕੂਮੈਂਟ ਲੈ ਕੇ ਜਾਣੇ ਨੇ। ਵੈਸੇ ਤਾਂ ਜੇ ਆਪਾਂ ਗੱਲ ਕਰੀਏ ਅਫੀਸ਼ੀਅਲ, ਤਾਂ ਕੋਈ ਵੀ ਜਿਹੜੇ ਹੈ ਲੈਟਰ ਵਗੈਰਾ ਜਾਰੀ ਨਹੀਂ ਕੀਤਾ ਗਿਆ ਕੀ ਕੀ ਡਾਕੂਮੈਂਟ ਲੈ ਕੇ ਆਉਣੇ ਨੇ। ਜਿਵੇਂ ਤੇਈ ਚੌਂਹਠ ਦੇ ਸੰਬੰਧ ਵਿੱਚ ਜਾਣਕਾਰੀ ਦੇ ਦਿੱਤੀ ਗਈ ਸੀ ਕਿ ਐਪਲੀਕੇਸ਼ਨ ਫਾਰਮ ਲੈ ਕੇ ਆਉਣਾ ਅਤੇ ਨਾਲ ਆਪਣੇ I D proof ਲੈ ਕੇ ਆਉਣਾ, ਪਰ ਇਸ ਦੇ ਵਿੱਚ ਉਨਾਹਠ ਚੁਰਾਨਵੇਂ ਦੇ ਵਿੱਚ ਅਜੇ ਤੱਕ ਕੋਈ ਵੀ ਜਿਹੜੀ ਅਫੀਸ਼ੀਅਲ ਅਪਡੇਟ ਨਹੀਂ ਕੀਤੀ ਗਈ। ਤਾਂ ਫਿਰ ਵੀ ਤੁਸੀਂ ਇੱਕ ਫਾਈਲ ਬਣਾ ਕੇ ਲੈ ਕੇ ਜਾਣੀ ਹੈ। ਜਿਹੜੀ ਫਾਈਲ ਤੁਸੀਂ ਡਾਕੂ ਵੈਰੀਫਿਕੇਸ਼ਨ ਦੇ ਸਮੇਂ ਲੈ ਗਏ ਸੀ, ਡਾਕੂਮੈਂਟ ਵੈਰੀਫਿਕੇਸ਼ਨ ਦੇ, ਉਹ ਸਾਰੀ ਫਾਈਲ ਜਿਹੜੀ ਲੈ ਕੇ ਜਾਣੀ ਹੈ। ਤਾਂ ਪਹਿਲਾਂ ਵੀ ਮੈਂ ਤੁਹਾਨੂੰ ਦੱਸਿਆ ਸੀ, ਵੀਡੀਓ ਬਣਾਈ ਸੀ, ਜਿਹਦੇ ਵਿੱਚ ਤੁਸੀਂ ਚਾਰ ਫਾਈਲਾਂ ਬਣਾ ਕੇ ਰੱਖ ਲਓ, ਇਹਨਾਂ ਫਾਈਲਾਂ ਦੀ ਜ਼ਰੂਰਤ ਪੈਣੀ ਹੈ। ਤਾਂ ਇਹਨਾਂ ਫਾਈਲ ਦੀ ਹੋ ਸਕਦਾ ਕੱਲ੍ਹ ਨੂੰ ਜਿਹੜੀ ਜ਼ਰੂਰਤ ਪਵੇਗੀ, ਇਸ ਲਈ ਤੁਸੀਂ ਪੂਰੀ ਫਾਈਲ ਬਣਾ ਕੇ ਲੈ ਜਾਣੀ ਹੈ। ਕਿਹੜੀ ਕਿਹੜੀ ਫਾਈਲ ਦੇ ਵਿੱਚ ਕਿਹੜੇ ਕਿਹੜੇ ਡਾਕੂਮੈਂਟ ਲੈ ਕੇ ਜਾਣੇ ਨੇ, ਤਾਂ ਇਸ ਦੀ ਆਪਾਂ ਗੱਲ ਕਰਦੇ ਹਾਂ। ਇਸ ਦੇ ਬਾਰੇ ਵਿੱਚ ਮੈਂ ਤੁਹਾਨੂੰ ਦੱਸ ਦਿੰਦਾ। ਤਾਂ ਸਭ ਤੋਂ ਪਹਿਲਾਂ ਤੁਸੀਂ ਇਹ ਫਾਈਲ, ਡਾਕੂਮੈਂਟ ਫਾਈਲ ਤਿਆਰ ਕਰਨੀ ਹੈ। ਇੱਕ ਫਾਈਲ ਲੈ ਲੈਣੀ ਹੈ ਜਿਸ ਦੇ ਵਿੱਚ ਇਹ ਸਾਰੇ ਡਾਕੂਮੈਂਟ, ਇੱਕ ਐਪਲੀਕੇਸ਼ਨ ਫਾਰਮ ਲੈਣਾ ਜਿਹੜਾ ਅਸੀਂ ਜਦੋਂ ਅਪਲਾਈ ਕੀਤਾ ਸੀ, ਅਤੇ ਉਹ ਐਪਲੀਕੇਸ਼ਨ ਫਾਰਮ ਤੁਸੀਂ ਆਪਣੀ I D ਦੇ ਵਿੱਚ ਜਾ ਕੇ ਖੋਲ੍ਹ ਕੇ ਅਤੇ ਉਸ ਦੇ ਵਿੱਚ ਜਿਹੜਾ ਪ੍ਰਿੰਟ ਆਊਟ ਕਢਵਾ ਲੈਣਾ ਐਪਲੀਕੇਸ਼ਨ ਫਾਰਮ ਦਾ। ਇਸ ਤੋਂ ਇਲਾਵਾ ਤੁਸੀਂ ਪੀ ਐਸ ਟੈਟ ਦਾ ਸਰਟੀਫਿਕੇਟ, ਉਸ ਦੀ ਕਾਪੀ ਲੈਣੀ ਹੈ। ਰਿਜ਼ਲਟ ਜਿਹੜਾ ਤੁਹਾਡਾ ਉਨਾਹਠ ਚੁਰਾਨਵੇਂ ਦੇ ਜਿਹੜਾ ਪੇਪਰ ਦਿੱਤਾ ਸੀ, ਉਸ ਜਿਹੜਾ ਰਿਜ਼ਲਟ ਆਇਆ, ਉਸ ਦੇ ਵਿੱਚ ਕਿੰਨੇ ਮਾਰਕਸ ਆਏ ਨੇ, ਉਸ ਦੀ ਇੱਕ ਕਾਪੀ ਕਢਾ ਲੈਣੀ ਹੈ। ਇੱਕ ਰੀਕਾਸਟ ਲਿਸਟ ਜਿਹੜੀ ਆਈ ਸੀ, ਜਿਸ ਦੇ ਵਿੱਚ ਤੁਹਾਡਾ ਨੰਬਰ ਹੈ, ਕਿੱਥੇ ਤੁਹਾਡਾ ਨੰਬਰ ਹੈ, ਕਿਹੜਾ, ਉਹ ਵਾਲੀ ਇੱਕ ਤੁਸੀਂ ਕਾਪੀ ਕਢਵਾ ਲੈਣੀ ਹੈ। ਇਸ ਤੋਂ ਇਲਾਵਾ ਦਸਵੀਂ ਦਾ ਸਰਟੀਫਿਕੇਟ ਅਤੇ ਨਾਲ D M C, plus two ਦਾ certificate, D M C, caste certificate ਜੇ ਤੁਸੀਂ ਕਿਸੇ ਕਾਸਟ ਨਾਲ ਸੰਬੰਧ ਰੱਖਦੇ ਹੋ। ਵੈਸੇ ਤਾਂ ਇਸ ਦੇ ਵਿੱਚ ਓਪਨ ਵਾਲੇ Candidate ਹੀ ਬੁਲਾਏ ਗਏ ਨੇ, ਤਾਂ ਫਿਰ ਵੀ ਜੇਕਰ ਕਾਸਟ ਵਾਲੇ ਕੋਈ Candidate ਨੇ ਤਾਂ ਉਹ ਆਪਣਾ ਕਾਸਟ ਦਾ ਸਰਟੀਫਿਕੇਟ ਵੀ ਨਾਲ ਲੈ ਕੇ ਜਾਇਆ ਜੇ। ਅਤੇ ਪੰਜਾਬ ਰੈਜੀਡੈਂਸ ਦਾ ਸਰਟੀਫਿਕੇਟ ਨਾਲ ਤੁਸੀਂ ਲੈ ਕੇ ਜਾਣਾ ਹੈ, ਆਧਾਰ ਕਾਰਡ ਲੈ ਕੇ ਜਾਣਾ ਹੈ ਅਤੇ ਈ ਟੀ ਟੀ ਪਾਸ ਜਿਹੜੀ ਤੁਸੀਂ ਕੀਤੇ ਨੇ, ਉਸ ਦੇ ਜਿਹੜੇ ਸਰਟੀਫਿਕੇਟ, ਡੀ ਐਮ ਸੀ ਸਾਰੇ ਤੁਸੀਂ ਨਾਲ ਲੈ ਕੇ ਜਾਣੇ ਨੇ।
ਤਾਂ ਇਸ ਤੋਂ ਬਾਅਦ ਫੀਸ ਸਲਿੱਪ ਵੀ ਤੁਸੀਂ ਕੱਢ ਲੈਣੀ ਹੈ, ਉਹ ਵੀ ਨਾਲ ਲੈ ਜਾਓ। ਅਤੇ ਇਸ ਤੋਂ ਇਲਾਵਾ ਗ੍ਰੈਜੂਏਸ਼ਨ ਸਰਟੀਫਿਕੇਟ, ਜਿਹੜੀ ਤੁਸੀਂ ਬੀ ਏ ਵਗੈਰਾ ਕੀਤੀ ਹੈ ਜਾਂ ਪੋਸਟ ਗ੍ਰੈਜੂਏਸ਼ਨ ਕੀਤੀ ਹੈ, ਇਹ ਆਪਸ਼ਨਲ ਨੇ, ਇਹ ਵੀ ਤੁਸੀਂ ਲੈ ਜਾਣੇ ਨੇ। ਇਸ ਤੋਂ ਇਲਾਵਾ ਇਹ ਸਾਰੇ ਜਿਹੜੇ ਤੁਹਾਨੂੰ ਡਾਕੂਮੈਂਟ ਦੀ ਜ਼ਰੂਰਤ ਪੈ ਸਕਦੀ ਹੈ। ਤਾਂ ਇੱਕ ਤੁਸੀਂ ਫਾਈਲ ਤਿਆਰ ਕਰ ਲਓ ਜਿਸ ਦੇ ਵਿੱਚ ਸਾਰੇ ਫੋਟੋ ਕਾਪੀਆਂ ਲਗਾ ਲਓ ਅਤੇ ਸਾਰੇ ਜਿਹੜੇ ਨੇ ਸੈਲਫ ਅਟੈਸਟਡ ਕਰ ਲਓ, ਸਾਰਿਆਂ 'ਤੇ ਆਪਣੇ ਦਸਤਖਤ ਕਰ ਲਓ, ਸੈਲਫ ਅਟੈਸਟਡ ਕਰਕੇ ਫੋਟੋ ਕਾਪੀਆਂ ਰੱਖ ਲਓ ਅਤੇ ਪੂਰੀ ਫਾਈਲ ਜਿਹੜੀ ਤਿਆਰ ਕਰ ਲਓ। ਹੋਰ ਵੀ ਜੇ ਤੁਹਾਡੇ ਕੋਲ ਕੋਈ ਡਾਕੂਮੈਂਟ ਨੇ ਤਾਂ ਉਹ ਵੀ ਤੁਸੀਂ ਨਾਲ ਲਿਜਾ ਸਕਦੇ ਹੋ, ਤਾਂ ਕਿ ਕਿਸੇ ਤਰ੍ਹਾਂ ਦੀ ਉੱਥੇ ਪ੍ਰੋਬਲਮ ਨਾ ਆਵੇ। ਕੋਈ ਵੀ ਡਾਕੂਮੈਂਟ ਮੰਗਿਆ ਜਾਵੇ ਤਾਂ ਤੁਹਾਡੇ ਕੋਲ ਪੂਰੇ ਡਾਕੂਮੈਂਟ ਹੋਣੇ ਚਾਹੀਦੇ ਨੇ। ਇਹ ਵਾਲੇ ਡਾਕੂਮੈਂਟ ਤਾਂ ਤੁਸੀਂ ਜ਼ਰੂਰ ਨਾਲ ਲੈ ਕੇ ਜਾਣੇ ਨੇ। ਇਸ ਤੋਂ ਇਲਾਵਾ ਆਪਣੀਆਂ ਫੋਟੋਆਂ ਵੀ ਨਾਲ ਲੈ ਜਾਓ, ਹੋ ਸਕਦਾ ਉਸ ਦੀ ਵੀ ਜ਼ਰੂਰਤ ਪੈ ਸਕਦੀ ਹੈ। ਤਾਂ ਇਹ ਡਾਕੂਮੈਂਟ ਤੁਸੀਂ ਜ਼ਰੂਰ ਨਾਲ ਲੈ ਕੇ ਜਾਣੇ ਨੇ। ਦਸ ਬਾਰਾਂ ਡਾਕੂਮੈਂਟ ਜਿਹੜੇ ਨੇ ਇਹ ਜ਼ਰੂਰ ਕੋਲ ਰੱਖਣੇ ਨੇ, ਤਾਂ ਇੱਕ ਫਾਈਲ ਜਿਹੜੀ ਤੁਹਾਡੀ ਉੱਥੇ ਸਬਮਿਟ ਹੋਏਗੀ। ਤਾਂ ਇਹ ਸੀ ਅੱਜ ਦੀ ਜਾਣਕਾਰੀ।